ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਫਿਰੋਜ਼ਪੁਰ ਦੇ ਵਿੱਚ ਅੱਜ ਜ਼ਿਲ੍ਹਾ ਪੱਧਰੀ ਓਪਨ ਐਥਲੀਟਸ ਮੁਕਾਬਲੇ ਕਰਵਾਏ ਜਾ ਰਹੇ ਹੈਗੇ ਆ ਪਿੰਡ ਝੋਕ ਹਰੀਹਰ ਦੇ ਵਿੱਚ। ਤਸਵੀਰ ਦਿਖਾਵਾਂਗੇ ਔਰ ਇਹ ਤਸਵੀਰ ਉਹ ਹੈ ਕਿ ਸਾਨੂੰ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਖੇਲ ਗਰਾਊਂਡਾਂ ਦੇ ਨਾਲ ਜੋੜਨ ਦੀ। ਤਾਂ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ। ਪਹਿਲੇ ਤੁਸੀਂ ਦੇਖ ਸਕਦੇ ਹੈਗੇ ਹੋ ਓਪਨ ਜ਼ਿਲ੍ਹਾ ਐਥਲੀਟ ਮੀਟ, ਜਿਸ ਦੇ ਵਿੱਚ ਖਿਡਾਰੀ ਭਾਗ ਲੈ ਰਹੇ ਹੈਗੇ ਨੇ। ਤਾਂ ਫਿਰੋਜ਼ਪੁਰ ਜ਼ਿਲ੍ਹੇ ਚੌਕ ਹਰੀਹਰ ਦੇ ਵਿੱਚ ਤਾਂ ਤਸਵੀਰ ਤੁਹਾਨੂੰ ਹੋਰ ਵੀ ਦਿਖਾਵਾਂਗੇ। ਤਾਂ ਅੱਜ ਨੈਸ਼ਨਲ ਪਲੇਅਰ ਵੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੈਗੇ ਨੇ ਔਰ ਪਿੰਡ ਦੇ ਵਿੱਚ ਅੱਜ ਓਪਨ ਜ਼ਿਲ੍ਹਾ ਐਥਲੀਟ ਮੀਟ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈਗੀ ਹੈ। ਖਿਡਾਰੀ ਜਿਹੜੇ ਹੈ ਅੱਜ ਇੱਥੇ ਹਿੱਸਾ ਲੈ ਰਹੇ ਹੈਗੇ ਆ ਓਪਨ ਐਥਲੀਟ ਦੇ ਵਿੱਚ, ਜਿਸ ਦੇ ਵਿੱਚ ਵੱਖ-ਵੱਖ ਜਿਹੜੀਆਂ ਖੇਡਾਂ ਨੇ ਉਹ ਹੈਗੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਜਿਸ ਦੇ ਵਿੱਚ ਸਾਡੇ ਨਾਲ ਜਸਵਿੰਦਰ ਸਿੰਘ ਜੀ ਮੌਜੂਦ ਹੈ। ਜਸਵਿੰਦਰ ਜੀ, ਅੱਜ ਦੇ ਸਮੇਂ ਦੀ ਇਹ ਲੋੜ ਹੈਗੀ ਆ ਕਿ ਬੱਚਿਆਂ ਨੂੰ ਖੇਡ ਗਰਾਊਂਡਾਂ ਦੇ ਨਾਲ ਜੋੜਿਆ ਜਾਵੇ ਔਰ ਅੱਜ ਚੌਕ ਹਰੀਹਰ ਦੇ ਵਿੱਚ ਇਹ ਕਰਵਾਈ ਜਾ ਰਹੀ ਹੈ।
ਹਾਂ ਬਿਲਕੁਲ ਜੀ, ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਘੁੱਗ ਵਸਦਾ ਪਿੰਡ ਝੋਕ ਹਰੀਹਰ ਵਿਖੇ, ਉੱਥੇ ਅੱਜ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਤਾਂ ਜੋ ਜਿਹੜੇ ਬੱਚੇ ਆ ਉਮਰ ਦੇ ਹਿਸਾਬ ਨਾਲ, ਜਿਹੜੇ ਛੋਟੇ ਤੋਂ ਲੈ ਕੇ ਵੱਡੀ ਉਮਰ ਦੇ ਜਿਹੜੇ ਬੱਚੇ ਆ, ਹਰ ਵਰਗ ਨੂੰ ਪ੍ਰਤੀਨਿਧਤਾ ਦਿੱਤੀ ਗਈ ਹੈ ਤਾਂ ਜੋ ਖੇਡ ਗਰਾਊਂਡਾਂ ਨਾਲ ਜੁੜਨ ਤੇ ਆਪਦੇ ਨਗਦ ਇਨਾਮ ਜਿੱਤਣ, ਮੈਡਲ ਜਿੱਤਣ, ਉਹਨਾਂ ਨੂੰ ਲਗਨ ਲੱਗੇ, ਆਉਣ ਵਾਲੇ ਸਮੇਂ ਸਾਡੇ ਦੇਸ਼ ਲਈ ਉਹ ਆਪਣਾ ਕਰਤੱਵ ਨਿਭਾਉਣ, ਆਪਣੇ ਫਰਜ਼ ਨਿਭਾਉਣ।
ਕਿਹੜੀ ਕਿਹੜੀ ਖੇਡ ਜਿਹੜੀ ਆ ਉਹ ਅੱਜ ਇੱਥੇ ਖੇਡ ਰਹੇ ਹੈਗੇ ਆ ਬੱਚੇ, ਕਿਹੜੀ ਉਮਰ ਤੋਂ ਲੈ ਕੇ ਕਿਹੜੀ ਉਮਰ ਤੱਕ ਦੇ ਹੈਗੇ ਆ?
ਹਾਂ, ਜਿਹੜੇ ਹੈਗੇ ਜੀ ਸਬ ਜੂਨੀਅਰ, ਜਿਹੜੇ ਆਪਾਂ ਬੋਲਦੇ ਛੋਟੇ ਬੱਚੇ, 14 ਸਾਲ ਦੀ ਉਮਰ ਘੱਟੋ ਘੱਟ ਆਪਾਂ ਰੱਖੀ ਹੈ, 14 ਸਾਲ, 16 ਸਾਲ, 18 ਸਾਲ, 20 ਸਾਲ, ਮਤਲਬ ਓਪਨ। ਉਹ ਤੋਂ ਵੱਡਾ ਕੋਈ ਵੀ ਉਹਦੇ 'ਚ ਭਾਗ ਲੈ ਸਕਦਾ 20 ਸਾਲ ਤੋਂ ਉੱਪਰ ਵਾਲਾ, ਉਹਨੂੰ ਕੋਈ ਸਾਰੀਆਂ ਛੋਟਾਂ ਹੈਗੀਆਂ। ਉਹਦੇ 'ਚ ਆਪਾਂ ਦੌੜਾਂ ਰੱਖੀਆਂ, ਛੋਟੀ ਦੌੜ, ਤੇਜ਼ ਦੌੜ ਜਿਹਨੂੰ ਆਪਾਂ 100 ਮੀਟਰ ਬੋਲਦੇ ਹਾਂ, 200 ਮੀਟਰ, 400 ਮੀਟਰ, 1500, 800, ਮਤਲਬ ਇਹ ਸਾਰੀਆਂ ਦੌੜਾਂ ਰੱਖੀਆਂ। ਫਿਰ ਅਸੀਂ ਲੰਬੀ ਛਾਲ, ਉੱਚੀ ਛਾਲ ਤੇ ਗੋਲਾ ਸੁੱਟਣ, ਡਿਸਕਸ ਥਰੋ, ਮਤਲਬ ਇਹ ਜਿਹੜੇ ਇਵੈਂਟਸ ਹੋਰ ਵੀ ਉਹਦੇ ਨਾਲ ਰੱਖੇ ਗਏ।
ਤਾਂ ਬੱਚਿਆਂ ਨੂੰ ਕੀ ਦਿੱਤਾ ਜਾਊਗਾ, ਖਿਡਾਰੀਆਂ ਨੂੰ, ਜਿਹੜੇ ਜਿੱਤਣ ਵਾਲੇ ਖਿਡਾਰੀ ਹੈਗੇ ਨੇ?
ਇਹਨਾਂ ਨੂੰ ਜਿੱਥੇ ਅਸੀਂ ਦੇਖਿਆ ਜੀ, ਕੋਸ਼ਿਸ਼ ਕੀਤੀ ਹੈ, ਮਤਲਬ ਬਹੁਤ ਵੱਡੇ ਇਨਾਮ ਤਾਂ ਨਹੀਂ ਸੀ ਦੇ ਸਕਦੇ, ਨਗਦ ਪ੍ਰਾਈਜ਼ ਵੀ ਅਸੀਂ ਪਹਿਲੀ ਵਾਰ ਜਿਹੜੇ ਦੇਣ ਜਾ ਰਹੇ ਹਾਂ, ਉਹ ਫਸਟ ਨੂੰ ਜਿਵੇਂ 200, ਸੈਕੰਡ ਉਵੇਂ ਉਵੇਂ ਥੋੜ੍ਹੀ ਥੋੜ੍ਹੀ ਰਕਮ ਘਟਾਉਂਦੇ ਜਾਂਦੇ ਤੇ ਇੱਕ ਇਹਨਾਂ ਨੂੰ ਜਿਹੜੇ ਮੈਡਲ, ਸਪੈਸ਼ਲ ਮੈਡਲ ਨਾਲ ਸਨਮਾਨਿਤ ਕੀਤਾ ਤਾਂ ਜੋ ਉਹ ਆਪਣੇ ਘਰ 'ਚ ਟਿਕਾ ਕੇ ਰੱਖਣ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਮਾਣ ਹੋਵੇ ਵੀ ਸਾਡੇ ਬੱਚਿਆਂ ਨੇ ਮੈਡਲ ਜਿੱਤ ਕੇ ਲਿਆਂਦੇ ਆ।
ਬਿਲਕੁਲ, ਇਹ ਬੜੀ ਵਧੀਆ ਗੱਲ ਹੈਗੀ ਹੈ ਕਿ ਜਿੱਥੇ ਅੱਜ ਦੇ ਜਿਹੜੇ ਮੁੰਡਿਆਂ ਦੀ ਗੱਲ ਕਰ ਲਈਏ, ਕੁੜੀਆਂ ਦੀ ਗੱਲ ਕਰ ਲਈਏ, ਕਿ ਉਹ ਖੇਡਾਂ ਦੇ ਨਾਲ ਜੁੜਨ, ਖੇਡ ਗਰਾਊਂਡਾਂ ਦੇ ਨਾਲ ਜੁੜਨ। ਪਹਿਲਾਂ ਇੱਕ ਸਮਾਂ ਹੁੰਦਾ ਸੀ ਖਿਡਾਰੀ ਖੇਡ ਗਰਾਊਂਡ ਦੇ ਨਾਲ ਜੁੜਦੇ ਹੈਗੇ ਸੀਗੇ। ਅੱਜ ਉਹੀ ਚੀਜ਼ ਨੂੰ ਲੋੜ ਹੈ ਕਿ ਬੱਚਿਆਂ ਦੇ ਵਿੱਚ ਖੇਡ ਗਰਾਊਂਡਾਂ ਦੀ ਪੈਦਾ ਕਰਨੀ ਕਿ ਹਾਂ ਖੇਡ ਗਰਾਊਂਡ ਦੇ ਵਿੱਚ ਅਸੀਂ ਜਾਣਾ, ਖੇਡਾਂ ਖੇਡਣੀਆਂ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨਾ ਹੈ।
ਹਾਂ ਬਿਲਕੁਲ ਜੀ, ਪਿਛਲੇ ਕੁਝ ਸਮੇਂ ਤੋਂ ਸਾਡੇ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਸੀ, ਉਦੋਂ ਸਾਡੀ ਬੜੀ ਵੱਡੀ ਮਤਲਬ ਘਾਟ ਪਈ ਪੰਜਾਬ ਨੂੰ। ਕਦੇ ਪੰਜਾਬ ਦੀ ਹਾਕੀ 'ਚ ਤੁਸੀਂ ਦੇਖੋ ਸਰਦਾਰੀ ਹੁੰਦੀ ਸੀ, ਦੇਸ਼ ਲਈ ਮੈਂ ਚੈਂਪੀਅਨ ਬਣਿਆ ਹੈ ਨਾ ਹਾਕੀ ਟੀਮ ਇੰਡੀਆ ਦੀ, ਉਹ ਪੰਜਾਬ ਦੇ ਖਿਡਾਰੀ ਸੀ, ਦੌੜਾਕ ਮਿਲਖਾ ਸਿੰਘ ਨੂੰ ਲੈ ਲਓ। ਲੇਕਿਨ ਹਾਲਾਤ ਖਰਾਬ ਨੇ ਐਸਾ ਵਿੱਚ ਕੀਤਾ ਵੀ ਸਾਰੇ ਜਿਹੜੇ ਬੱਚੇ ਉਹ ਗਰਾਊਂਡਾਂ ਨਾਲ ਟੁੱਟ ਗਏ। ਕਦੇ ਸ਼ਾਮ ਨੂੰ ਪਿੰਡਾਂ ਦੀਆਂ ਸੱਥਾਂ ਵਾਲੀਆਂ ਖਾਲੀ ਹੁੰਦੀਆਂ ਸੀ ਤੇ ਉਹ ਜਿਹੜੀ ਸਾਂਝੀਆਂ ਥਾਵਾਂ ਸੀ ਉੱਥੇ ਕੁਸ਼ਤੀਆਂ, ਦੌੜਾਂ ਹਨਾ ਇੱਦਾਂ ਦੀ ਖੇਡਾਂ ਸੀ। ਉਸ ਨੂੰ ਮੁੜ ਸੁਰਜੀਤ ਕਰਨ ਲਈ ਜਿਹੜੀ ਜ਼ਿਲ੍ਹਾ ਐਥਲੈਟਿਕ ਐਸੋਸੀਏਸ਼ਨ ਫਿਰੋਜ਼ਪੁਰ ਆ, ਉਹਨੇ ਹਿੰਮਤ ਜਟਾਉਂਦੇ ਰਹਿੰਦੇ ਤੇ ਉਹਦੇ ਤਹਿਤ ਹੀ ਅੱਜ ਜਿਹੜਾ ਫਿਰੋਜ਼ਪੁਰ ਪਿੰਡ ਝੋਕ ਹਰੀਹਰ ਵਿਖੇ ਜਿਹੜਾ ਉੱਦਮ ਕੀਤਾ ਗਿਆ ਤੇ ਖਾਸ ਤੌਰ ਤੇ ਲੜਕੀਆਂ ਨੂੰ ਉਹ ਮਾਨ ਸਨਮਾਨ ਜਿਹੜਾ ਲੜਕੀਆਂ ਦਾ ਉਹ ਵੀ ਬਰਾਬਰ ਰੱਖਿਆ ਗਿਆ ਤਾਂ ਜੋ ਲੜਕੀਆਂ ਵੀ ਆਪਣੇ ਆਪ ਨੂੰ ਬਰਾਬਰ ਸਮਝਣ ਤੇ ਜਿਹੜਾ ਸਾਡੇ ਅੰਦਰ ਸਾਡਾ ਸਮਾਜ ਨਰੋਆ ਤੇ ਤੰਦਰੁਸਤ ਪੈਦਾ ਹੋਵੇ।
ਤਾਂ ਬਿਲਕੁਲ ਅੱਜ ਨੈਸ਼ਨਲ ਖਿਡਾਰੀ ਵੀ ਜਿਹੜਾ ਇੱਥੇ ਪਹੁੰਚੇ ਹੈਗੇ ਆ।
ਹਾਂ ਬਿਲਕੁਲ ਜੀ, ਜਿਹੜਾ ਅਸੀਂ ਖਾਸ ਤੌਰ ਤੇ ਖਿਆਲ ਰੱਖਿਆ ਵੀ ਜਿਹੜੇ ਖਿਡਾਰੀਆਂ ਨੂੰ ਖਾਸ ਤੌਰ ਤੇ ਉਤਸ਼ਾਹ ਮਿਲੇ, ਪ੍ਰੇਰਨਾ ਮਿਲੇ, ਇਸ ਕਰਕੇ ਅਸੀਂ ਜਿਹੜੇ ਮੁੱਖ ਮਹਿਮਾਨ ਆ ਉਹ ਕੋਈ ਸਿਆਸੀ ਆਗੂ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਿੰਡ ਦੇ ਸਾਰੇ ਪਤਵੰਤੇ ਜ਼ਰੂਰ ਸਮੂਹ ਪਾਰਟੀਆਂ ਨਾਲ ਸੰਬੰਧਿਤ ਹੈਗੇ ਆ, ਲੇਕਿਨ ਜਿਹੜਾ ਮੁੱਖ ਮਹਿਮਾਨ ਆ ਉਹ ਸਪੋਰਟਸ ਦੇ ਵਿੱਚ ਇੱਕ ਨੇ ਦਾ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਹੈਗਾ ਮਤਲਬ ਦੌੜਾਕ ਹੈਗੇ ਸਾਡੇ ਮਨਜੀਤ ਸਿੰਘ ਰਾਏ ਜੀ, ਉਹ ਕੈਨੇਡਾ ਤੋਂ ਸਪੈਸ਼ਲ ਪਹੁੰਚੇ ਆ, ਇੱਕ ਗੋਲਡ ਮੈਡਲਿਸਟ ਹੈਗੇ ਆ। ਇਸ ਕਰਕੇ ਸਾਡਾ ਸੁਖਚਰਨ ਸਿੰਘ ਬਰਾੜ ਹੋਣੀ, ਸਾਡਾ ਮੁੱਖ ਮਕਸਦ ਇਹ ਸੀ ਬੱਚੇ ਉਹਨਾਂ ਨੂੰ ਵੇਖ ਕੇ, ਉਹਨਾਂ ਦੀਆਂ ਪ੍ਰਾਪਤੀਆਂ ਵੱਲ ਵੇਖ ਕੇ ਮਿਹਨਤ ਕਰਨ ਤੇ ਅੱਗੇ ਵਧਣ।
ਤਾਂ ਬਿਲਕੁਲ ਅੱਗੇ ਵਧਣ। ਤਾਂ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ, ਖੇਡ ਗਰਾਊਂਡ ਦੇ ਵਿੱਚ ਲੈ ਕੇ ਚੱਲਦੇ ਹੈਗੇ, ਖੇਡਾਂ ਦੇ ਵਿੱਚ ਹਿੱਸਾ ਲੈ ਰਹੇ ਹੈਗੇ, ਛੋਟੇ ਛੋਟੇ ਬੱਚੇ ਵੀ ਜਿਹੜਾ ਇੱਥੇ ਨਜ਼ਰ ਆ ਰਹੇ ਹੈਗੇ ਨੇ ਕਿ ਜੇ ਬੱਚੇ ਅੱਜ ਖੇਡ ਗਰਾਊਂਡਾਂ ਦੇ ਨਾਲ ਜੁੜਨਗੇ, ਉਹ ਆਪਣੇ ਜ਼ਿਲ੍ਹੇ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਦੇ ਹੈਗੇ ਆ, ਅੱਗੇ ਵਧ ਸਕਦੇ ਹੈਗੇ ਆ। ਉਹਨਾਂ ਦੇ ਵਿੱਚ ਮਨ ਦੇ ਵਿੱਚ ਖੇਡਾਂ ਦੇ ਪ੍ਰਤੀ ਜਿਹੜੀ ਹੈ ਉਹ ਭਾਵਨਾ ਪੈਦਾ ਹੋਊਗੀ, ਉਹ ਅੱਗੇ ਨੌਕਰੀਆਂ ਵੀ ਜਿਹੜੀਆਂ ਉਹਨਾਂ ਨੂੰ ਮਿਲ ਸਕਦੀਆਂ ਹੈਗੀਆਂ ਜਦੋਂ ਨੈਸ਼ਨਲ ਪੱਧਰ ਤੇ ਜਿੱਤ ਕੇ ਆਉਂਦੇ ਹੈਗੇ ਆ, ਮੈਡਲ ਜਿੱਤ ਕੇ ਆਉਂਦੇ ਹੈਗੇ ਆ। ਔਰ ਵੱਡੀ ਗੱਲ ਇਹ ਹੁੰਦੀ ਹੈ ਬੱਚੇ ਨਸ਼ੇ ਤੋਂ ਦੂਰ ਰਹਿੰਦੇ ਹੈਗੇ ਨੇ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਲੜਕੀਆਂ ਵੀ ਜਿਹੜਾ ਇਸ ਵਾਰ ਵੱਡੀ ਗਿਣਤੀ ਦੇ ਵਿੱਚ ਹਿੱਸਾ ਲੈ ਰਹੀਆਂ ਹੈਗੀਆਂ ਖੇਡਾਂ ਦੇ ਵਿੱਚ। ਬੇਟਾ, ਕੀ ਨਾਮ ਹੈ ਤੁਹਾਡਾ?
ਨੈਂਸੀ।
ਅੱਜ ਤੁਸੀਂ ਕਿਹੜੀ ਖੇਡ ਦੇ ਵਿੱਚ ਹਿੱਸਾ ਲੈ ਰਹੇ ਹੋ?
600 ਮੀਟਰ।
600 ਮੀਟਰ। ਤਾਂ ਤੁਸੀਂ ਕਿੰਨੀ ਉਮਰ ਕਿੰਨੀ ਹੈਗੀ ਹੈ?
10 year old.
ਅੱਛਾ, 10 ਸਾਲ ਦੇ ਹੋ ਤੁਸੀਂ। ਤਾਂ ਮਤਲਬ ਕਿ ਤੁਸੀਂ ਖੇਡ ਗਰਾਊਂਡ ਦੇ ਵਿੱਚ ਕਿੰਨੀ ਪ੍ਰੈਕਟਿਸ ਕਰਦੇ ਹੈਗੇ ਹੋ? ਰੋਜ਼ ਕਰਦੇ ਹੋ?
ਹਾਂਜੀ।
ਕਦੋਂ, ਕਿੰਨੇ ਵਜੇ ਉੱਠ ਜਾਂਦੇ ਹੋ?
ਅਸੀਂ 5 ਵਜੇ ਉੱਠ ਖੜ੍ਹਦੇ ਹਾਂ।
5 ਵਜੇ ਉੱਠ ਖੜਦੇ ਹੈਗੇ ਹੋ। ਹਾਂ, ਐਥਲੀਟ ਦੇ ਵਿੱਚ।
ਹਾਂਜੀ।
ਤਾਂ ਖੁਸ਼ੀ ਹੁੰਦੀ ਹੈ?
ਹਾਂਜੀ।
ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਰੇਸਰ।
ਰੇਸਰ ਹੀ ਬਣਨਾ ਚਾਹੁੰਦੇ ਹੈਗੇ ਆ। ਤਾਂ ਵਧੀਆ ਗੱਲ ਹੈ ਕਿ ਬੱਚੇ 10 ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੇਡ ਦੇ ਪ੍ਰਤੀ ਜਿਹੜਾ ਪਿਆਰ ਆ, ਸਵੇਰੇ ਹੀ ਉੱਠ ਜਾਂਦੇ ਆ। ਤਾਂ ਮੰਮੀ ਪਾਪਾ ਮਦਦ ਕਰਦੇ ਆ, ਸਵੇਰੇ ਉਠਾਉਂਦੇ ਹੈਗੇ ਆ ਕਿ ਤੁਸੀਂ ਜਾਓ ਖੇਡ ਗਰਾਊਂਡ?
ਭਾਈ ਉਠਾਉਂਦੇ ਆ।
ਮੰਮਾ ਪਾਪਾ ਹੀ ਉਠਾਉਂਦੇ ਆ?
ਹਾਂਜੀ।
ਮਤਲਬ ਭੇਜਦੇ ਆ ਕਿ ਜਾਓ ਤੁਸੀਂ ਖੇਡ ਗਰਾਊਂਡ ਦੇ ਵਿੱਚ ਖੇਡੋ ਜਾ ਕੇ।
ਹਾਂਜੀ। ਹਾਂਜੀ।
ਤਾਂ ਵਧੀਆ ਗੱਲ ਹੈਗੀ ਆ ਇਹ ਵਾਲੀ। ਔਰ ਅੱਜ ਇਸ ਬੱਚੇ ਨੇ ਹਿੱਸਾ ਲਿਆ ਹੈਗਾ। ਤਸਵੀਰ ਫਿਰੋਜ਼ਪੁਰ ਦੇ ਪਿੰਡ ਚੌਕ ਹਰੀਹਰ ਦੀ ਹੈਗੀ ਹੈ, ਜਿੱਥੇ ਵੱਖਰੀ ਵੱਖਰੀ ਖੇਡਾਂ ਦੇ ਵਿੱਚ ਬੱਚੇ ਜਿਹੜਾ ਉਹ ਹਿੱਸਾ ਲੈ ਰਹੇ ਹੈਗੇ ਆ। ਪੁੱਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਗੋਲੇ ਦੇ ਵਿੱਚ, ਲੌਂਗ ਜੰਪ ਦੇ ਵਿੱਚ ਵੱਖਰੀ ਵੱਖਰੀ ਖੇਡਾਂ ਜਿਹੜੀਆਂ ਨੇ ਉਹ ਇੱਥੇ ਖੇਡੀਆਂ ਜਾ ਰਹੀਆਂ ਹੈਗੀਆਂ। ਤਾਂ ਐਥਲੀਟ ਹਿੱਸਾ ਲੈ ਰਹੇ ਹੈਗੇ ਨੇ, ਦੌੜਾਂ ਕਰਵਾਈਆਂ ਜਾ ਰਹੀਆਂ ਹੈਗੀਆਂ ਨੇ।
ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ
ਤਾਂ ਵਧੀਆ ਚੀਜ਼ ਇਹੀ ਲੱਗਦੀ ਹੈਗੀ ਹੈ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾ ਰਿਹਾ ਹੈਗਾ। ਪੰਜਾਬ ਦੇ ਵਿੱਚ ਹਰ ਥਾਂ ਦੇ ਉੱਪਰ, ਹਰ ਖੇਡ ਗਰਾਊਂਡ ਦੇ ਵਿੱਚ ਬੱਚਿਆਂ ਦੇ ਲਈ ਐਥਲੀਟ ਮੀਟ ਕਰਵਾਉਣੀ ਚਾਹੀਦੀ ਹੈਗੀ ਹੈ ਤਾਂ ਕਿ ਬੱਚੇ ਖੇਡ ਦਾ ਹਿੱਸਾ ਬਣ ਸਕਣ, ਹਿੱਸਾ ਲੈ ਸਕਣ ਔਰ ਖੇਡਾਂ ਦੇ ਨਾਲ ਜੁੜ ਸਕਣ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।
ਸਭ ਤੋਂ ਪਹਿਲਾਂ ਤਾਂ ਆਇਆ ਜੀ ਵੀ ਜਿਸ ਤੁਸੀਂ ਇੰਸਟੀਚਿਊਟ ਦੇ ਵਿੱਚ ਆਏ ਆ ਇੱਥੇ, ਮਤਲਬ ਦੇਖੋ ਸਟੇਡੀਅਮ ਬਣਿਆ, ਬਹੁਤ ਵਧੀਆ ਟਰੈਕ ਬਣਿਆ, ਇਹਦੇ ਵਾਸਤੇ ਬਹੁਤ ਵੱਡੀ ਘਾਲਣਾ ਘਾਲੀ ਗਈ ਆ ਪਿੰਡ ਨੇ, ਇੱਕ ਨਵਾਂ ਪਲੇਟਫਾਰਮ ਲਿਆਤਾ ਇੱਥੇ, ਕਿਉਂਕਿ ਇਹਦਾ ਸਭ ਤੋਂ ਵੱਡਾ ਸਿਹਰਾ ਪਿੰਡ ਨੂੰ ਜਾਂਦਾ ਆ ਜਿਨ੍ਹਾਂ ਨੇ ਜ਼ਮੀਨ ਮੁਹੱਈਆ ਕਰਾਈ ਆ। ਇੱਥੇ ਮੁੰਡਿਆਂ ਨੂੰ ਮੌਕੇ ਮਿਲੇ ਆ। ਕਮ ਸੇ ਕਮ ਜੇ ਤੁਸੀਂ ਰੋਜ਼ ਕੋਈ ਨਾ ਕੋਈ ਨਿਆਣਾ ਇੱਥੇ ਆਊਗਾ ਤਾਂ ਡੈਫੀਨੇਟਲੀ ਉਹ ਗਰਾਊਂਡ ਦੇ ਨਾਲ ਜਾ ਕੇ ਜੁੜੂਗਾ। ਜੇ ਗਰਾਊਂਡ ਦੇ ਨਾਲ ਜੁੜੂਗਾ ਤਾਂ ਤੰਦਰੁਸਤ ਸਮਾਜ ਦੇ ਵਿੱਚ ਆਊਗਾ, ਉਹ ਨਸ਼ਿਆਂ ਤੋਂ ਦੂਰ ਹੋਵੇਗਾ। ਜੇ ਤੁਸੀਂ ਨਸ਼ਿਆਂ ਤੋਂ ਤੁਸੀਂ ਦੂਰ ਹੁੰਦੇ ਆ ਤਾਂ ਚੰਗੇ ਰਿਜ਼ਲਟ ਆਉਂਦੇ ਆ, ਪਲੇਅਰ ਬਣਦਾ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ 'ਤੇ। ਇਹ ਪਿੰਡ ਦੇ ਵਿੱਚ ਜਿਹੜੇ ਹੋਰ ਸਕੂਲ ਦੇ ਵਿੱਚ ਜਾਂ ਡਿਸਟ੍ਰਿਕਟ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜੇ ਨਿਆਣੇ ਆ ਉਹ ਵਧੀਆ ਲੈਵਲ 'ਤੇ ਅਚੀਵਮੈਂਟ ਕਰੂਗੇ। ਸੋ ਮੇਰੇ ਹਿਸਾਬ ਨਾਲ ਜੋ ਕੁਛ ਇੱਥੇ ਹੋ ਰਿਹਾ, ਇਹ ਪੰਜਾਬ 'ਚ ਅਲੋਪ ਹੁੰਦਾ ਜਾ ਰਿਹਾ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹ ਤੋਂ ਬਚਣ ਵਾਸਤੇ ਗਰਾਊਂਡ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਪਾਰਟੀਸਪੇਟ ਕਰਨਾ ਬਹੁਤ ਜ਼ਰੂਰੀ ਹੈ।
ਅੱਜ ਬੱਚੇ ਹਿੱਸਾ ਲੈ ਰਹੇ ਹੈਗੇ ਐਥਲੀਟ ਵਿੱਚ, ਦੇਖ ਕੇ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜੀ, ਪੁਰਾਣਾ ਸਮਾਂ ਯਾਦ ਆ ਰਿਹਾ। ਪੰਜਾਬ ਦੇ ਐਥਲੈਟਿਕ ਮੀਟਿੰਗਾਂ ਬੰਦ ਹੋ ਰਹੀਆਂ, ਪਰ ਜਿੱਦਾਂ ਹੁਣ ਜਲੰਧਰ ਦਾ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਰਹਿਨਮਾਈ ਦੇ ਹੇਠ ਸਰਜੀਤ ਸਿੰਘ ਸਿੱਧੂ ਉਹਨਾਂ ਦੇ, ਜੋ ਕਿ ਮਤਲਬ ਹਿੰਦੁਸਤਾਨ ਦੇ ਵਧੀਆ ਕੋਚ ਸੀ ਔਰ ਵਧੀਆ ਐਥਲੀਟ ਸੀ, ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਤੇ ਮੈਡਲ ਲਾਇਆ ਉਹਨੇ। ਬਹੁਤ ਵੱਡਾ ਮਤਲਬ ਇੱਕ ਚੰਗੇ ਲੋਕਾਂ ਲਈ ਸੁਨੇਹਾ ਸੀ ਉਹਨਾਂ ਦਾ, ਸਿੱਧੂ ਸਾਹਿਬ ਦਾ, ਤੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਬਰਾੜ ਸਾਹਿਬ ਆ ਗਿਆ, ਜਿਹੜਾ ਸੁਖਚਰਨ ਬਰਾੜ ਇੱਥੇ 35 ਸਾਲ ਰਹੇ ਆ। ਹੁਣ ਚਲੋ ਡੈਫੀਨੇਟਲੀ ਉਹ ਫਿਰੋਜ਼ਪੁਰ ਤੋਂ ਪਟਿਆਲਾ ਸ਼ਿਫਟ ਕਰ ਗਿਆ। ਮਨਜੀਤ ਸਿੰਘ ਸੈਣੀ ਇੱਥੇ ਪੜ੍ਹਾਉਂਦੇ ਵੀ ਰਹੇ ਆ। ਹੁਣ ਇਹਨਾਂ ਦਾ ਸੁਮੇਲ ਆ, ਪੰਜਾਬ ਦੀ ਸਭ ਤੋਂ ਵਧੀਆ ਟੀਮ ਬਣ ਗਈ ਆ। ਜਦੋਂ ਇੰਨੇ ਵਧੀਆ ਇੱਥੇ ਕੋਚ ਆਊਗੇ, ਇੰਨੇ ਵਧੀਆ ਇਹਨਾਂ ਦਾ ਇਨਫਰਾਸਟ੍ਰਕਚਰ ਆ, ਤਾਂ ਡੈਫੀਨੇਟਲੀ ਵਧੀਆ ਰਿਜ਼ਲਟ ਆਊਗੇ।
ਦੇਖੋ ਜੀ, ਖੇਡ ਗਰਾਊਂਡ ਨਾਲ ਜੁੜਨ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ ਅੱਜ ਦੇ ਮਾਹੌਲ ਦੇ ਵਿੱਚ, ਕਿਉਂਕਿ ਬੱਚੇ ਅੱਜ ਕੱਲ੍ਹ ਕੰਪਿਊਟਰ ਦਾ ਯੁੱਗ ਆ ਗਿਆ। ਬੱਚੇ ਅੱਜ ਕੱਲ੍ਹ ਮੋਬਾਈਲਾਂ 'ਚ, ਕੰਪਿਊਟਰਾਂ 'ਚ ਉਲਝ ਗਏ ਆ, ਤਾਂ ਗੇਮਾਂ ਕਰਨੀਆਂ ਭੁੱਲ ਗਏ ਆ। ਤੇ ਇਸ ਕਰਕੇ ਆਪਦੀ ਸਿਹਤ ਨੂੰ ਅੱਛਾ ਰੱਖਣ ਵਾਸਤੇ, ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਇਹਨਾਂ ਖੇਡਾਂ ਦੀ, ਸਪੋਰਟਸਮੈਨਾਂ ਦੀ ਬਹੁਤ, ਸਪੋਰਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਇਹ ਉਪਰਾਲਾ ਡਿਸਟ੍ਰਿਕਟ ਐਥਲੈਟਿਕ ਵੱਲੋਂ ਹਰ ਸਾਲ ਕੀਤਾ ਜਾਂਦਾ, ਤੋਂ ਵੱਧ ਤੋਂ ਵੱਧ ਜਿਹੜੇ ਬੱਚੇ ਐਥਲੀਟ ਇਹਨਾਂ ਇਵੈਂਟਸ ਭਾਗ ਲੈਣ। ਔਰ ਇਹਦੇ ਵਿੱਚ ਜਿਹੜਾ ਝੋਕ ਹਰੀਹਰ ਪਿੰਡ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਇਹ ਇਹਨਾਂ ਬੱਚਿਆਂ ਨੂੰ ਅਸੀਂ ਪਹਿਲਾਂ ਇਕੱਲੇ ਮੈਡਲ ਦੇ ਸਰਟੀਫਿਕੇਟ ਦਿੰਦੇ ਸੀਗੇ, ਹੁਣ ਇਹ ਬੱਚਿਆਂ ਨੂੰ ਨਾਲ ਪ੍ਰਾਈਜ਼, ਕੈਸ਼ ਪ੍ਰਾਈਜ਼ ਵੀ ਨਾਲ ਦੇ ਰਹੇ ਆ, ਤਾਂ ਕਿ ਬੱਚਿਆਂ ਨੂੰ ਉਤਸ਼ਾਹ ਮਿਲੇ, ਬੱਚੇ ਬਹੁਤ ਵਧੀਆ ਤਰੀਕੇ ਨਾਲ ਆਪਣੇ ਆਪ ਨੂੰ ਅੱਛਾ ਸਪੋਰਟਸਮੈਨ ਬਣਾ ਸਕਣ।